ਹੈਲੋ ਜੀ, ਸਤਿ ਸ੍ਰੀ ਅਕਾਲ ਜੀ। ਮੈਂ ਪਰਮਜੀਤ ਕੌਰ, ਤੁਹਾਡਾ ਇਸ ਚੈਨਲ ਤੇ ਸਵਾਗਤ ਹੈ। ਉਮੀਦ ਕਰਦੀ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਅਸੀਂ ਵੀ ਸਾਰੇ ਠੀਕ ਠਾਕ ਆ। ਤੇ ਸਵੇਰ ਦਾ ਟਾਈਮ ਆ ਤੇ ਆਪਾਂ ਅੱਜ ਦਾ ਵਲੌਗ ਸ਼ੁਰੂ ਕਰਦੇ ਆ। ਆਪਾਂ ਇੱਧਰ ਪਹਿਲਾਂ ਝਾੜੂ ਲਾ ਲਈਏ, ਝਾੜੂ ਲਾ ਕੇ ਫਿਰ ਤੇ ਮਿਰਚਾਂ ਸੁੱਕਣੇ ਪਾਉਣੀਆਂ ਆ। ਕੱਲ੍ਹ ਮਿਰਚਾਂ ਧੋਤੀਆਂ ਸੀਗੀਆਂ, ਸੁੱਕਣੇ ਪਾਈਆਂ, ਮਿਰਚਾਂ ਧੋ ਕੇ ਸੁੱਕਣੇ ਪਾਈਆਂ, ਨਾਲ ਹੀ ਮੀਂਹ ਆ ਗਿਆ, ਫੇਰ ਚੱਕ ਕੇ ਅੰਦਰ ਰੱਖਣੀਆਂ ਪਈਆਂ। ਤੇ ਹੁਣ ਆਪਾਂ ਝਾੜੂ ਲਾ ਕੇ ਪਹਿਲਾਂ ਫਿਰ ਧੁੱਪੇ ਪਾਉਂਦੇ ਆ ਮਿਰਚਾਂ। ਲਓ ਜੀ, ਮਿਰਚਾਂ ਧੁੱਪੇ ਪਾਤੀਆਂ, ਝਾੜੂ ਲਾ ਲਿਆ ਪਹਿਲਾਂ, ਝਾੜੂ ਲਾ ਕੇ ਤੇ ਹੁਣ ਮਿਰਚਾਂ ਧੁੱਪੇ ਪਾਤੀਆਂ ਸੁੱਕਣੀਆਂ। ਸੁੱਕ ਜਾਣਗੀਆਂ। ਇੱਧਰ ਆਪਣੀ ਹਲਦੀ ਆ, ਇਹ ਵੀ ਧੁੱਪੇ ਪਾਤੀ, ਇਹ ਵੀ ਅੱਧੀ ਕੁ ਸੁੱਕੀ, ਅੱਧੀ ਕੁ ਰਹਿੰਦੀ ਹਲੇ ਸੁੱਕਣ ਵਾਲੀ, ਹਲੇ ਗਿੱਲੀ ਆ ਵਿੱਚੋਂ। ਮੀਂਹ ਪੈ ਕੇ ਹਟਿਆ ਆ। ਸਵੇਰ ਦਾ ਮੀਂਹ ਪੈਂਦਾ, 4 ਵਜੇ ਦਾ ਸ਼ੁਰੂ ਹੋਇਆ ਪੈਣਾ, ਹੁਣ 8 ਵੱਜ ਗਏ ਆ, ਹੁਣ ਹਟਿਆ ਮੀਂਹ। ਹਜੇ ਪੂਰਾ ਵੀ ਹਟਿਆ ਨੀਗਾ, ਕਣੀਆਂ ਡਿੱਗਦੀਆਂ ਆ ਬਰੀਕ ਬਰੀਕ ਹਜੇ ਵੀ। ਸਵੇਰ ਦਾ 4 ਵਜੇ ਦਾ ਮੀਂਹ ਪੈਣ ਡਿਆ ਆ, ਲਗਾਤਾਰ ਮੀਂਹ, ਇੱਕ ਮਿੰਟ ਵੀ ਵਿੱਚ ਬੰਦ ਨਹੀਂ ਹੋਇਆ, ਲਗਾਤਾਰ ਹੀ ਮੀਂਹ ਪਿਆ। ਕਿੰਨਾ ਮੀਂਹ ਪੈ ਗਿਆ, ਪਾਣੀ ਪਾਣੀ ਖੜਾ ਆ ਆਸੇ ਪਾਸੇ ਖੱਤਿਆਂ 'ਚ। ਹਜੇ ਵੀ ਬਰੀਕ ਬਰੀਕ ਕਣੀਆਂ ਡਿੱਗਦੀਆਂ ਆ।
ਮਿਰਚਾਂ ਧੁੱਪੇ ਪਾਉਣੀਆਂ ਸੀਗੀਆਂ ਵੀ ਇੱਥੇ ਅੰਦਰ ਰੱਖੀਆਂ ਹੋਈਆਂ ਆ, ਤੇ ਹੁਣ ਧੁੱਪ ਨਿਕਲੂਗੀ, ਫਿਰ ਧੁੱਪੇ ਪਾਵਾਂਗੇ ਮਿਰਚਾਂ। ਤੇ ਹੁਣ ਪਤਾ ਨਹੀਂ ਮਿਰਚਾਂ ਦਾ ਵੀ ਕੀ ਬਣੂਗਾ, ਸੁੱਕਣਗੀਆਂ ਕਿੱਦਾਂ, ਧੁੱਪ ਨਹੀਂ ਨਿਕਲਦੀ। ਧੁੱਪ ਨਿਕਲਦੀ ਆ, ਨਾਲ ਹੀ ਬੱਦਲ ਹੋ ਜਾਂਦਾ, ਪਤਾ ਨਹੀਂ ਲੱਗਦਾ ਕਿਹੜੇ ਵੇਲੇ ਬੱਦਲ ਝੱਟ ਹੀ ਹੋ ਜਾਂਦਾ ਆ। ਕੱਲ੍ਹ ਵੀ ਮੈਂ ਤੇ ਧੁੱਪੇ ਪਾਈਆਂ, ਦੋ ਵਾਰੀ ਧੁੱਪੇ ਪਾਈਆਂ ਮਿਰਚਾਂ, ਦੋਨੋਂ ਵਾਰੀ ਬੱਦਲਵਾਈ ਹੋਈ, ਦੋ ਵਾਰੀ ਚੱਕਣੀਆਂ ਪਈਆਂ ਸਾਨੂੰ ਬਾਹਰੋਂ ਮਿਰਚਾਂ। ਤੇ ਹੁਣ ਫਿਰ ਸਵੇਰ ਦਾ 4 ਵਜੇ ਦਾ ਮੀਂਹ ਸ਼ੁਰੂ ਹੋਇਆ ਆ। ਮਿਰਚਾਂ ਦੇਖੋ, ਹੁਣ ਇੱਥੇ ਪਈਆਂ ਗਲ ਹੀ ਜਾਣ, ਧੁੱਪ ਲੱਗੂਗੀ ਫੇਰ ਕਿਤੇ ਬਾਹਰ ਸੁੱਕਣੇ ਪੈਣੀਆਂ। ਇੰਨੀਆਂ ਮਿਰਚਾਂ ਹਾਲੇ ਬਾਹਰ ਮੰਜੇ ਤੇ ਪਈਆਂ ਆ, ਉਹਦੇ ਉੱਤੇ ਵੀ ਇੱਦਾਂ ਪੱਲੀ ਪਾਈ ਹੋਈ ਆ ਮੰਜੇ ਤੇ ਪਾ ਕੇ, ਜਾਲੀ ਵਾਲੇ ਮੰਜੇ ਤੇ। ਦੇਖੋ ਹੁਣ ਰੱਬ ਕੀ ਕਰਦਾ ਆ। ਮੀਂਹ ਹਟ ਗਿਆ, ਹੁਣ ਦੇਖਦੇ ਆਪਾਂ ਪਸ਼ੂਆਂ ਵੱਲ। ਹਾਂ। ਪਸ਼ੂ ਇੱਧਰ ਤਾਂ ਪੱਠੇ ਪਾ ਤੇ ਸੀ ਅੰਦਰ ਸਾਰੀਆਂ ਨੂੰ, ਤੇ ਇੱਧਰ ਵਾਲੀਆਂ ਬਾਹਰ ਹੀ ਰਹਿੰਦੀਆਂ ਸੀਗੀਆਂ, ਇਹਨਾਂ ਨੂੰ ਵੀ ਹੁਣ ਪਾਉਂਦੇ ਆ। ਮੀਂਹ ਦਾ ਕਰਕੇ ਰਹਿ ਗਈਆਂ ਸੀ ਇਹ, ਪੱਠੇ ਗਿੱਲੇ ਹੋ ਜਾਣ ਸਾਰੇ। ਹੁਣ ਵੀ ਆਹ ਤੂੜੀ ਤਾੜੀ ਸਾਰੀ ਗਿੱਲੀ ਹੋਈ ਹੈ ਵਿੱਚ, ਇਹ ਸਾਰੀ ਖੁਰਲੀ ਸਾਫ਼ ਕਰਦੇ ਆ, ਸਾਫ਼ ਕਰਕੇ ਤੇ ਫਿਰ ਪਾਉਂਦੇ ਆ ਪੱਠੇ ਇਹਨਾਂ ਨੂੰ ਵੀ। ਆਹ ਕੱਟੀ ਆਪਾਂ ਹੁਣ ਲਿਆਂਦੀ ਆ, ਦੋ ਕੁ ਦਿਨ ਹੋਏ ਆ, ਨੀਲੀ ਰਾਵੀ ਕੱਟੀ ਆ ਇਹ। ਦੋ ਕੁ ਦਿਨ ਤਾਂ ਇਹਨੇ ਜੀਅ ਨਹੀਂ ਲਾਇਆ, ਇਹ ਬਹੁਤ ਡਿੰਬਦੀ ਸੀਗੀ, ਪੱਠੇ ਨਹੀਂ ਸੀ ਖਾਂਦੀ। ਹੁਣ ਕੱਲ੍ਹ ਦੀ ਲੱਗ ਪਈ ਆ ਖਾਣ। ਬੜਾ ਓਪਰਾ ਕਰਦੀ ਸੀਗੀ। ਲਾਈਟ ਵੀ ਗਈ ਹੋਈ ਆ, ਲਾਈਟ ਆਉਂਦੀ ਆ ਤਾਂ ਫਿਰ ਇਹਨਾਂ ਨੂੰ ਨਵਾਉਂਦੇ ਆ ਪਸ਼ੂਆਂ ਨੂੰ। ਹਾਂ, ਹਾਂਜੀ, ਕੁਛ ਨਹੀਂ ਮੇਰੇ ਤੋਂ ਲੈ। ਹਾਂ, ਹਾਂ, ਇਹ ਕੀ ਹੁੰਦਾ? ਇਹ ਹੁਣ ਦੁੱਧ ਭਾਲਦੀ, ਇਹਨੂੰ ਦੁੱਧ ਬੰਦ ਕਰਤਾ ਅੱਜ ਤੋਂ ਪਿਆਉਣਾ ਇਹਨੂੰ, ਤਾਂ ਹੁਣ ਦੇਖ ਕੇ ਡਿੰਬਦੀ ਆ। ਹਾਂ, ਹੱਥ ਚੂਸੀ ਜਾਂਦੀ ਆ। ਆਹ ਪੱਠੇ ਖਾ ਲਾ, ਪੱਠੇ ਖਾ ਲਾ।
ਆਹ ਕੱਟੀ ਆਪਣੀ, ਬੜੀ ਸਾਊ ਆ, ਐਲਤ ਨਹੀਂ ਕਰਦੀ ਹੈਗੀ, ਨਾ ਮਾਰਦੀ ਆ। ਜਿੱਧਰ ਨੂੰ ਮਰਜ਼ੀ ਖੋਲ੍ਹ ਕੇ ਲੈ ਜਾਓ ਇਹਨੂੰ। ਦੋ ਕੁ ਦਿਨ ਤਾਂ ਬੜਾ ਇਹਨੇ ਓਪਰਾ ਕੀਤਾ, ਡੈਂਬਦੀ ਰਹੀ, ਪੱਠੇ ਬਿਨਾਂ ਇਹਨੇ ਖਾਧੇ, ਪਾਣੀ ਵੀ ਨਹੀਂ ਪੀਤਾ ਇਹਨੇ। ਹੁਣ ਕੱਲ੍ਹ ਦੀ ਲੱਗ ਪਈ ਆ ਖਾਣ। ਇੰਨਾ ਕੁ ਤਾਂ ਪਸ਼ੂ ਕਰਦਾ ਹੀ ਹੁੰਦਾ ਓਪਰੇ ਥਾਂ ਜਾ ਕੇ। ਚਲੋ ਆਪਾਂ ਅੱਜ ਦੇ ਵਲੌਗ the and ਵੀ ਇੱਥੇ ਕਰਦੇ ਹਾਂ, ਮਿਲਦੇ ਆ ਕਿਸੇ ਹੋਰ ਵਲੌਗ ਦੇ ਨਾਲ। ਜਦ ਤੱਕ ਲਈ ਸਤਿ ਸ੍ਰੀ ਅਕਾਲ ਜੀ।